ਹੈਲੋ ਜੀ, ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਜਿਹੇ suit ਆ ਜਿਹੜੇ ਘੱਟ ਪ੍ਰਾਈਸ ਵਿੱਚ ਦਿਖਾਵਾਂਗੇ। ਕਾਟਨ ਦਾ ਸਟੱਫ ਹੋਊਗਾ, ਪਿਓਰ ਕਾਟਨ ਦਾ, ਤੇ ਫੈਬਰਿਕ ਦੀ ਕੁਆਲਿਟੀ ਜਿਹੜੀ ਆ ਬਹੁਤ ਵਧੀਆ ਹੋਏਗੀ, ਜਿੱਦਾਂ ਕਹਿ ਲਓ ਕਿ ਸੁਪਰ ਡੁਪਰ ਹਿੱਟ ਕੁਆਲਿਟੀ ਰਹੇਗੀ। ਪ੍ਰਾਈਸ ਜਿਹੜਾ ਬਹੁਤ ਘੱਟ ਹੋਏਗਾ। ਤੁਸੀਂ ਚੈੱਕ ਕਰੋ, ਚੈੱਕ ਕਰੀ ਚਲੋ ਡਿਜ਼ਾਈਨ, ਪ੍ਰਿੰਟ ਜਿਹੜੇ ਤੁਹਾਨੂੰ ਪਸੰਦ ਆਉਂਦੇ ਆ, ਤੁਸੀਂ ਦੇਖੀ ਚੱਲੋ ਕਿੰਨੇ ਸੋਹਣੇ ਤੋਂ ਸੋਹਣੇ ਡਿਜ਼ਾਈਨ ਆ। ਜਿਹੜੇ ਇਹਨਾਂ ਵਿੱਚ ਮੋਸਟਲੀ suit ਜਿਹੜੇ ਹੋਣਗੇ ਸਾਢੇ ਪੰਜ ਸੌ ਵਿੱਚ ਹੋਣਗੇ। ਪਿਓਰ ਕਾਟਨ ਦਾ suit, ਪਿਓਰ ਕਾਟਨ ਦਾ ਹੀ ਦੁਪੱਟਾ, ਕੁਆਲਿਟੀ ਬਹੁਤ ਵਧੀਆ, ਸੌਫਟ ਜਿਹਾ ਫੈਬਰਿਕ ਰਹੇਗਾ। ਸਾਢੇ ਪੰਜ ਸੌ ਪ੍ਰਾਈਸ ਵਿੱਚ ਹੋਣਗੇ ਤੇ ਵਿੱਚ ਕੁਛ ਡਿਫਰੈਂਟ ਪ੍ਰਾਈਸ ਵੀ ਹੋ, ਕਿਸੇ ਦਾ ਅਪ ਵੀ ਹੋਏਗਾ। ਤੁਸੀਂ ਮੈਸੇਜ ਕਰਕੇ ਸਕਰੀਨਸ਼ਾਟ ਲੈ ਕੇ ਜਿਹੜਾ ਪੁੱਛ ਸਕਦੇ ਹੋ ਪ੍ਰਾਈਸ ਬਾਰੇ। ਇੱਥੋਂ ਸਟਾਰਟ ਹੋਣਗੇ ਜਿਹੜੇ ਸਾਢੇ ਪੰਜ ਸੌ ਪ੍ਰਾਈਸ ਵਿੱਚ ਹੋਣਗੇ, ਠੀਕ ਹੈ ਜੀ। ਤੇ ਸ਼ਿਪਿੰਗ ਜਿਹੜੀ ਆਲ ਓਵਰ ਇੰਡੀਆ ਫ੍ਰੀ ਰਹੇਗੀ। ਸ਼ਿਪਿੰਗ ਦੇ ਤੁਹਾਨੂੰ ਕੋਈ ਵੀ ਐਕਸਟਰਾ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੈਗੀ। ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਦੇਖੋ, ਨੈਕ ਤੇ ਕਿੰਨਾ ਸੋਹਣਾ ਬਣਿਆ ਹੋਇਆ, ਕੋਈ ਵੀ ਨੈਕ ਵਾਲਾ ਆ, ਕੋਈ ਪੱਟੀ ਵਾਲਾ ਆ, ਕਿਸੇ ਤੇ ਵਰਕ ਕੀਤਾ ਹੋਇਆ ਆ, ਕੋਈ ਬਾਟਮ ਵਰਕ ਵਾਲਾ ਵੀ ਹੋਏਗਾ ਤੇ ਕੋਈ ਬਾਟਮ ਪਲੇਨ ਵਾਲਾ ਹੋਏਗਾ, ਠੀਕ ਹੈ ਜੀ। ਕਿਸੇ ਦੇ ਪ੍ਰਿੰਟ 'ਚ ਬਾਟਮ ਹੋਏਗੀ। ਸਾਰੇ ਤਰ੍ਹਾਂ ਦੇ ਡਿਜ਼ਾਈਨ ਲੈ ਕੇ ਆਏ ਆ। ਤੁਸੀਂ ਆਪਣੇ ਅਕੋਰਡਿੰਗ ਚੈੱਕ ਕਰਕੇ, ਸਿਲੈਕਟ ਕਰਕੇ, ਸਕਰੀਨਸ਼ਾਟ ਜਿਹੜਾ ਦੇ ਕੇ ਆਪਣੇ ਕੋਲੋਂ ਲੈ ਸਕਦੇ ਹੋ। ਜਿੱਦਾਂ ਹਰੇਕ ਭੈਣ ਦੀ ਅਲੱਗ-ਅਲੱਗ ਡਿਮਾਂਡ ਹੁੰਦੀ ਹੈ, ਕੋਈ ਪਲੇਨ ਬਾਟਮ ਲਾਈਕ ਕਰਦੇ ਆ, ਕੋਈ ਬਾਟਮ ਵਰਕ ਲਾਈਕ ਕਰਦੇ ਆ, ਕੋਈ ਪ੍ਰਿੰਟ 'ਚ ਲਾਈਕ ਕਰਦੇ ਆ, ਤੇ ਆਪਾਂ ਸਾਰੀਆਂ ਹੀ ਭੈਣਾਂ ਦੀ ਡਿਮਾਂਡ ਨੂੰ ਪੂਰਾ ਕਰਕੇ ਤੇ ਸਾਰੇ ਤਰ੍ਹਾਂ ਦਾ ਹੀ ਅੱਜ ਪ੍ਰਿੰਟ 'ਚ ਲੈ ਕੇ ਆਏ ਆ suit. ਭੈਣਾਂ ਚੈੱਕ ਕਰੋ ਕਿੰਨੇ ਸੋਹਣੇ ਡਿਜ਼ਾਈਨ ਬਣੇ ਹੋਏ ਆ। ਨੈਕ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਆ, ਨੈਕ ਵਰਕ 'ਚ ਬਹੁਤ ਆ। ਜੇ ਪ੍ਰਿੰਟ 'ਚ ਲੈਣੇ, ਪ੍ਰਿੰਟ 'ਚ ਵੀ ਹੈਗੇ ਆ। ਸਾਰੇ ਤਰ੍ਹਾਂ ਦੇ ਹੀ ਡਿਜ਼ਾਈਨ ਅਵੇਲੇਬਲ ਆ। ਇਹ suit ਜਿਹੜੇ ਬਹੁਤ ਹੀ ਸੇਲ ਹੁੰਦੇ ਆ, ਤਾਂ ਭੈਣਾਂ ਦੇ ਪਰਸਨਲੀ ਫਿਰ ਬਹੁਤ ਮੈਸੇਜ ਆਉਂਦੇ। ਕਈ ਵਾਰ ਕੁਛ ਭੈਣਾਂ ਤਾਂ ਰਹਿ ਜਾਂਦੀਆਂ ਇਹ suit ਬਾਏ ਕਰਨ ਤੋਂ, ਤੇ ਫਿਰ ਉਹਨਾਂ ਦੇ ਮੈਸੇਜ ਆਉਂਦੇ ਆ ਤੇ ਸਾਨੂੰ ਆਲਮੋਸਟ ਵਨ ਵੀਕ ਦੇ ਵਿੱਚ ਇਹ suit ਦੁਬਾਰਾ ਜਿਹੜੇ ਆ ਮੰਗਵਾਉਣੇ ਹੀ ਪੈਂਦੇ ਆ। ਤੇ ਇਸ ਕਰਕੇ ਇਹ ਜਿਹੜਾ ਸਟਾਕ ਆ ਲਿਮਟਿਡ ਹੀ ਹੁੰਦਾ ਆ। suit ਤਾਂ ਇਹਦੇ ਵਿੱਚ ਘੱਟੋ ਘੱਟ ਆਹ ਆਪਣੇ ਕੋਲ ਇਸ ਟਾਈਮ ਸੌ ਦੋ ਸੌ ਪੀਸ ਅਵੇਲੇਬਲ ਹੈ, ਬਟ ਸੇਲ ਇਹ ਇੱਕ ਦੋ ਦਿਨ ਦੇ ਵਿੱਚ ਹੋ ਜਾਂਦੇ ਆ। ਤਾਂ ਭੈਣੋ ਜਲਦੀ ਤੋਂ ਜਲਦੀ ਤੁਸੀਂ ਸਿਲੈਕਟ ਕਰੋ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰਵਾਈ ਚੱਲੋ, ਤਾਂ ਜੋ ਜਿਹੜੀਆਂ ਭੈਣਾਂ ਵੀ ਇਹ ਬਾਏ ਕਰਨਾ ਚਾਹੁੰਦੀਆਂ, ਕੋਈ ਭੈਣ ਜਿਹੜੀ ਆ ਰਹਿ ਨਾ ਜਾਵੇ। ਸਾਨੂੰ ਹੁੰਦਾ ਆ ਕਿ ਕੋਈ ਵੀ ਭੈਣ ਨਿਰਾਸ਼ ਨਾ ਹੋਵੇ। ਚੈੱਕ ਕਰੀ ਚਲੋ, ਨੈਕ ਪੱਟੀ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਪ੍ਰਿੰਟ 'ਚ ਆ ਗਏ, ਆਲ ਓਵਰ ਪ੍ਰਿੰਟ 'ਚ ਆ ਗਏ, ਬਾਟਮ ਵਰਕ ਵਾਲੇ ਆ ਗਏ। ਦੇਖੋ ਬਾਟਮ ਤੇ ਕਿੰਨਾ ਸੋਹਣਾ ਪਿਆਰਾ ਜਿਹਾ ਵਰਕ ਕੀਤਾ ਆ ਨੇ। ਵੀ ਨੈਕ ਵਾਲੇ ਆ ਗਏ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪ੍ਰਿੰਟ ਹੈ ਜੀ ਇਹਨਾਂ ਦੇ। ਜਿਹੜੀ ਆ ਪ੍ਰਾਈਸ ਐਜ਼ ਕੰਪੇਅਰ ਜੇ ਤੁਸੀਂ ਪ੍ਰਾਈਸ ਦੇਖਦੇ ਹੋ, ਸਾਢੇ ਪੰਜ ਸੌ ਰੁਪਏ ਵਿੱਚ ਮਿਲਣਗੇ। ਇੰਨਾ ਕੁ ਵਧੀਆ ਪ੍ਰਾਈਸ ਅਕੋਰਡਿੰਗ ਵਧੀਆ ਫੈਬਰਿਕ ਹੈ ਨਾ ਜੀ। ਇਹ ਨਾਰਮਲੀ ਮਾਰਕੀਟ ਵਿੱਚ ਜਿਹੜੇ ਅੱਠ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ ਸੇਲ ਹੁੰਦੇ ਆ, ਜਿਹੜੇ ਤੁਹਾਨੂੰ ਕਹਿ ਲਓ ਕਿ ਆਪਾਂ ਅੱਧ ਮੁੱਲ ਵਿੱਚ ਹੀ ਤੁਹਾਨੂੰ ਇਹ suit ਦਿੰਨੇ ਆ। ਇਹਨਾਂ ਦਾ ਪ੍ਰਾਈਸ ਮਾਰਕੀਟ 'ਚ ਅੱਠ ਸੌ ਤੋਂ ਹਜ਼ਾਰ ਰੁਪਏ ਹੁੰਦਾ ਆ। ਚੈੱਕ ਕਰੀ ਚਲੋ, ਪ੍ਰਿੰਟ ਚੈੱਕ ਕਰੀ ਚਲੋ, ਕਲਰ ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਆ ਜੀ।
ਬਾਕੀ ਭੈਣੋ, ਜਿਨ੍ਹਾਂ ਭੈਣਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਭੈਣੋ, ਨੈਕਸਟ ਆਪਾਂ ਆਹ ਟਾਈ ਡਾਈ ਚ ਲੈ ਕੇ ਆਏ। ਇਹਦੇ ਵਿੱਚ ਹੋਰ ਵੀ ਕਲਰ ਹੈਗੇ, ਘੱਟੋ ਘੱਟ ਇਹਦੇ ਵਿੱਚ ਵੀ ਨੱਬੇ ਤੋਂ ਰੰਗ ਅਵੇਲੇਬਲ ਹੈਗੇ ਹੋਰ, ਬਟ ਸਾਰੇ ਵੀਡੀਓ ਵਿੱਚ ਦਿਖਾਉਣੇ ਜਿਹੜੇ ਔਖੇ ਹੋ ਜਾਂਦੇ ਆ। ਤਾਂ ਸੋ ਜਿਨ੍ਹਾਂ ਭੈਣਾਂ ਨੇ ਹੀ suit ਬਾਈ ਕਰਨੇ ਆ, ਅਗਰ ਇਹਨਾਂ ਵਿੱਚ ਕੋਈ ਹੋਰ ਇਹ ਕਲਰ ਨਹੀਂ ਪਸੰਦ, ਕੋਈ ਹੋਰ ਦੇਖਣਾ ਚਾਹੁੰਦੇ ਆ, ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣੇ ਕੋਲੋਂ ਇਹਨਾਂ ਸੂਟਸ ਦੀ ਫੋਟੋ ਮੰਗਵਾ ਸਕਦੇ ਹੋ। ਨੈਕਸਟ ਹੈ ਪਿਓਰ ਸਲੱਬ ਕਾਟਨ ਦਾ ਆ ਗਿਆ ਜੀ suit. ਇਹ 'ਚ ਕੋਟਾ ਚੈੱਕ ਦੇ ਦੁਪੱਟੇ, ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਅਗਰ ਇਹ ਵੀ ਤੁਸੀਂ ਲਾਈਕ ਕਰਦੇ ਆ, ਇਹਨਾਂ 'ਚ ਵੀ ਕੋਈ ਕਲਰ ਮੰਗਵਾਉਣੇ ਆ ਹੋਰ, ਮੰਗਵਾ ਕੇ ਚੈੱਕ ਕਰ ਸਕਦੇ ਹੋ, ਤੁਸੀਂ ਸਿਲੈਕਟ ਕਰਨੇ ਕਰ ਸਕਦੇ ਹੋ। ਨੈਕਸਟ ਆ ਜੋਰਜੱਟ ਦੇ ਵਿੱਚ ਲੈ ਕੇ ਆਏ ਆ। ਪ੍ਰਾਈਸ ਇਹਦਾ ਸਾਢੇ ਚਾਰ ਸੌ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਸ਼ਰਟ ਤੇ ਦੁਪੱਟਾ ਔਰਗੈਂਜ਼ਾ 'ਚ ਹੋਏਗਾ, ਬਾਟਮ ਜੋਰਜੱਟ 'ਚ ਹੋਏਗੀ। ਇਹਦੇ ਵਿੱਚ ਵੀ ਕਾਫੀ ਕਲਰ ਹੋਰ ਹੈਗੇ ਆ, ਤੁਸੀਂ ਫੋਟੋਜ਼ ਮੰਗਵਾ ਸਕਦੇ ਹੋ ਜੀ। ਨੈਕਸਟ ਸੇਮ ਇਹ ਕਾਟਨ ਦੇ ਵਿੱਚ ਆ ਗਏ, ਚਿਕਨ ਬਾਟਮ ਦੇ ਨਾਲ ਆ ਗਏ। ਪਹਿਲਾਂ ਵਿਦਆਊਟ ਦੁਪੱਟਾ, ਸੌਰੀ, ਪਹਿਲਾਂ ਦੁਪੱਟੇ ਨਾਲ ਦਿਖਾਏ ਸੀ, ਹੁਣ ਵਿਦਆਊਟ ਦੁਪੱਟਾ ਆ। ਠੀਕ ਹੈ ਜੀ, ਇਹਨਾਂ ਦਾ ਪ੍ਰਾਈਸ ਦਾ ਵੀ ਫਰਕ ਰਹੇਗਾ। ਜਿਹੜੀਆਂ ਭੈਣਾਂ ਦੁਪੱਟੇ ਨਾਲ ਬਾਏ ਕਰਨਾ ਚਾਹੁੰਦੀਆਂ, ਉਹਨਾਂ ਕਰ ਸਕਦੇ, ਅਗਰ ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਵੀ ਲੈ ਸਕਦੇ ਹੋ। ਨੈਕਸਟ ਆ ਜੋਰਜੱਟ ਦੇ ਵਿੱਚ suit ਹੈ ਜੀ, ਬਹੁਤ ਸੋਹਣੇ ਵੀ ਜੋਰਜੱਟ ਵਿੱਚ ਆ, ਨਾਲ ਦੁਪੱਟਾ ਵੀ ਜੋਰਜੱਟ ਦਾ ਰਹੇਗਾ। ਦੁਪੱਟੇ ਤੇ ਜਿਹੜੀ ਆ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਬਹੁਤ ਹੀ ਸੋਹਣੇ ਬਣੇ ਹੋਏ ਆ ਜੀ ਇਹ ਵੀ। ਚੈੱਕ ਕਰੀ ਚੱਲੋ ਡਿਜ਼ਾਈਨ, ਕਲਰ ਕਿੰਨੇ ਸੋਹਣੇ ਆ ਜੀ। ਨੈਕਸਟ ਆ ਵੀ ਜੋਰਜੱਟ ਦਾ suit ਰਹੇਗਾ, ਸ਼ਿਫੋਨ ਦਾ ਨਾਲ ਦੁਪੱਟਾ ਰਹੇਗਾ ਜੀ। ਦੁਪੱਟਾ ਟਾਈ ਡਾਈ 'ਚ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਆ। ਦੁਪੱਟੇ ਦੀ ਕਲਰ ਕਲੈਕਸ਼ਨ ਚੈੱਕ ਕਰੋ, ਕਿੰਨੇ ਪਿਆਰੇ ਜਿਹੇ ਬਣਿਆ ਹੋਇਆ ਡਿਜ਼ਾਈਨ। ਨੈਕਸਟ ਆ ਆਲ ਓਵਰ 'ਚ ਹੋਏਗਾ ਜੀ, ਸਲੱਬ ਕਾਟਨ ਦਾ suit ਰਹੇਗਾ, ਨਾਲ ਕੋਟਾ ਚੈੱਕ ਦਾ ਦੁਪੱਟਾ ਰਹੇਗਾ। ਦੁਪੱਟਾ ਇਹ ਵੀ ਚੈੱਕ ਕਰੋ ਕਿੰਨਾ ਸੋਹਣਾ। suit ਦੇ ਕਲਰ ਚੈੱਕ ਕਰੋ, ਕਲਰ ਕਿੰਨੇ ਪਿਆਰੇ ਜਿਹੇ ਰੰਗ ਹੈ ਜੀ। ਕਲਰ ਬਹੁਤ ਸੋਹਣੇ ਸੋਬਰ ਜਿਹੇ ਸਰਦਾਰੀ ਜਿਹੇ ਰੰਗ ਹੋਣਗੇ ਇਹ ਤੇ ਬਹੁਤ ਹੀ ਪਿਆਰੇ ਜਿਹੇ ਕਲਰ ਲੱਗਣੇ। ਜਦੋਂ ਤੁਸੀਂ ਇਹਨੂੰ ਕੋਈ ਲੈਸ਼ਿਜ਼ ਲਗਵਾ ਕੇ ਰੈਡੀ ਕਰਵਾਉਂਗੇ, ਕੋਈ ਨੈਕ ਡਿਜ਼ਾਈਨ, ਘੇਰਾ ਡਿਜ਼ਾਈਨ, ਲੈਸ਼ਿਜ਼ ਲਗਵਾ ਕੇ ਰੈਡੀ ਕਰਵਾਉਂਗੇ, ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ suit ਲੈ ਕੇ ਆਇਆ, ਇਹ ਵੀ ਬਹੁਤ, ਸੌਰੀ, ਪਿਓਰ ਕਰੇਪ 'ਚ ਲੈ ਕੇ ਆਇਆ ਤੇ ਇਹ ਵੀ ਬਹੁਤ ਭੈਣਾਂ ਦੀ ਡਿਮਾਂਡ ਹੁੰਦੀ ਹੈ ਤੇ ਇਹ ਵੀ ਜਿਹੜੇ ਆ suit ਬਹੁਤ ਘੱਟ ਪ੍ਰਾਈਸ 'ਚ ਹੈ ਜੀ। ਨੈਕਸਟ ਆ ਪਿਓਰ ਕਾਟਨ 'ਚ ਆ ਗਏ, ਸੇਮ ਸਾਢੇ ਪੰਜ ਸੌ ਦੇ ਪ੍ਰਾਈਸ ਦੇ ਵਿੱਚ ਹੈ ਜੀ ਇਹ ਵੀ। ਚੈੱਕ ਕਰੋ ਵੀ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਆ ਜੀ। ਨਵੇਂ ਤੋਂ ਨਵੇਂ ਡਿਜ਼ਾਈਨ ਹੁੰਦੇ ਆ ਸਭ, ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਹੁੰਦਾ ਜੀ ਇਹ। ਚੈੱਕ ਕਰੀ ਚਲੋ ਕਿੰਨੇ ਸੋਹਣੇ ਬਣੇ ਹੋਏ ਆ, ਬਹੁਤ ਹੀ ਖੂਬਸੂਰਤ ਲੱਗ ਰਿਹਾ suit ਜੇ ਤੁਸੀਂ ਵੇਅਰ ਕਰੋਗੇ। ਅਗਰ ਕਿਸੇ ਨੂੰ ਗਿਫਟ ਵੀ ਦੇਣਾ ਆ ਤੇ ਇਹ ਬਿਲਕੁਲ ਪਰਫੈਕਟ suit ਹੋਣਗੇ ਜੀ। ਨੈਕਸਟ ਆ ਵਾਲੇ ਵਿਦਆਊਟ ਦੁਪੱਟਾ ਹੋਣਗੇ, ਜੋਰਜੱਟ ਦੇ ਵਿੱਚ ਹੀ ਹੋਣਗੇ, ਨਾਲ ਬਾਟਮ ਕੰਟਰਾਸਟ ਪਲੇਨ ਰਹੇਗੀ। ਇਹ ਜਿਹੜੇ ਸੱਤ ਸੌ ਨੜਿਨਵੇਂ ਰੁਪਏ ਵਿੱਚ ਤਿੰਨ suit ਮਿਲਣਗੇ ਭੈਣੋ। ਇਹ ਸਪੈਸ਼ਲ ਡਿਸਕਾਊਂਟ ਲਗਾਇਆ ਆ, ਸ਼ਿਪਿੰਗ ਫ੍ਰੀ ਰਹੇਗੀ। ਨੈਕਸਟ ਆ ਵੀ ਜੋਰਜੱਟ ਵਿੱਚ, ਇਹ ਵੀ ਸੱਤ ਸੌ ਨੜਿਨਵੇਂ ਵਿੱਚ ਤਿੰਨ suit ਆ। ਅਗਰ ਇਹ ਪ੍ਰਿੰਟ ਲਾਈਕ ਕਰਦੇ, ਇਹ ਲੈ ਸਕਦੇ ਆ, ਪਹਿਲਾਂ ਵਾਲਾ ਲੈਣਾ, ਜਿਹੜਾ ਵੀ ਲੈਣਾ ਲੈ ਸਕਦੇ ਹੋ ਪ੍ਰਿੰਟ ਤੁਸੀਂ। ਨੈਕਸਟ ਆਹ ਵਾਲਾ ਵੀ ਜੋਰਜੱਟ ਦਾ ਫੈਬਰਿਕ ਰਹੇਗਾ, ਇਹ ਦੁਪੱਟੇ ਦੇ ਨਾਲ ਆ ਗਏ, ਬਹੁਤ ਸੋਹਣੇ। ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ, ਸਾਈਡ 'ਤੇ ਫਲਾਵਰਸ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣੇ ਵੀ ਬਣੇ ਹੋਏ ਆ।
ਨੈਕਸਟ ਆ ਬੁਟੀਕ ਸਟਾਈਲ 'ਚ ਆ ਕੇ ਬਹੁਤ ਹੀ ਸੋਹਣੇ ਬੁਟੀਕ ਸਟਾਈਲ 'ਚ ਬਣੇ ਹੋਣਗੇ। ਘੇਰਾ, ਨੈਕ, ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਬਾਜ਼ੂ ਦੇ ਵਰਕ ਹੋਏਗਾ, ਬਹੁਤ ਹੀ ਵਧੀਆ ਬਣੇ ਹੋਣਗੇ ਵੀ। ਡਿਜ਼ਾਈਨ ਚੈੱਕ ਕਰੀ ਚੱਲੋ ਕਿੰਨੇ ਸੋਹਣੇ ਬਣੇ ਹੋਏ ਆ। ਨੈਕਸਟ ਆ ਜੋਰਜੱਟ ਦੇ ਵਿੱਚ ਹੋਣਗੇ suit ਹੋਏਗਾ, ਬਰਬਰੀ ਦਾ ਨਾਲ ਦੁਪੱਟਾ ਰਹੇਗਾ ਜੀ ਇਹਦੇ। ਨੈਕਸਟ ਆ ਵਾਲੇ ਵੈਲਵਟ 'ਚ ਲੈ ਕੇ ਆਏ ਆ। ਵੈਲ ਹੁਣ ਜਿੱਦਾਂ ਕਿ ਬਾਹਰ ਵਾਲੀਆਂ ਭੈਣਾਂ ਨੂੰ ਜਿਹੜੀ ਇਹ ਵੈਲਵਟ ਦੀ ਡਿਮਾਂਡ ਜਿਹੜੀ ਉਹਨਾਂ ਦੀ ਸ਼ੁਰੂ ਹੋ ਗਈ ਆ। ਆ ਵੈਲਵਟ ਦੇ suit ਲੈ ਕੇ ਆਏ ਆ, ਬਹੁਤ ਸੋਹਣੇ। ਸ਼ਰਟ ਤੇ ਦੁਪੱਟਾ ਵੈਲਵਟ 'ਚ ਰਹੇਗਾ, ਬਾਟਮ ਇਹਨਾਂ ਦੇ ਨਾਲ ਪਸ਼ਮੀਨੇ ਦੀ ਰਹੇਗੀ। ਅਗਰ ਤੁਸੀਂ ਇਹਨਾਂ ਵਿੱਚੋਂ ਵੀ ਕੋਈ ਆਰਡਰ ਲਗਵਾਉਣਾ ਹੈ ਤਾਂ ਤੁਸੀਂ ਆਪਣਾ ਬੁੱਕ ਕਰਵਾ ਸਕਦੇ ਹੋ।